ਡੀਐਸਪੀ ਜਲਾਲਾਬਾਦ ਮੁਰਦਾਬਾਦ। ਧਰਨੇ ਤੇ ਹਮਲਾ ਕਰਾਉਣ ਵਾਲਾ ਡੀਐਸਪੀ ਜਲਾਲਾਬਾਦ ਮੁਰਦਾਬਾਦ। ਫਾਈਲਾਂ ਚੋਰੀ ਕਰਾਉਣ ਵਾਲਾ ਡੀਐਸਪੀ ਮੁਰਦਾਬਾਦ। ਫਾਈਲਾਂ ਚੋਰੀ ਕਰਾ ਕੇ ਬੰਦੀ ਬਣਾਉਣ ਵਾਲਾ ਡੀਐਸਪੀ ਮੁਰਦਾਬਾਦ। ਇਨਕਲਾਬ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਦੋਸਤੋ, ਖਾਈ ਪੀ ਕੇ ਚੱਲੋ ਤੇ ਨਜ਼ਾਰੇ ਲਓ ਪੂਰੇ। ਇਹ ਆਪਣਾ ਲੰਬਾ ਧਰਨਾ ਚੱਲਣਾ ਹੈ ਤੇ ਟੈਂਟ ਵਾਲੇ ਜਿਹੜੇ ਦੋਸਤਾਂ ਨੂੰ ਕਹਿ ਦਿੱਤਾ ਗਿਆ ਹੈ, ਇੱਥੇ ਟੈਂਟ ਲੱਗੇਗਾ, ਪੂਰਾ ਰੰਗਾ ਰੰਗ ਪ੍ਰੋਗਰਾਮ ਚੱਲੇਗਾ ਪੂਰੀ ਰਾਤ, ਠੀਕ ਹੈ ਨਾ? ਐਵੇਂ ਘਬਰਾ ਨਾ ਜਾਇਓ, ਪੂਰਾ ਪ੍ਰੋਗਰਾਮ ਚਲਾਵਾਂਗੇ। ਤੇ ਜਿਹੜੇ ਬਾਕੀ ਜਿਨ੍ਹਾਂ ਨੂੰ ਤੁਸੀਂ ਫੋਨ ਕਰਤੇ ਆ, ਉਹਨਾਂ ਨੂੰ ਕਹੋ ਵੀ ਆ ਜਿਓ। ਹੁਣ ਮੈਂ ਬੇਨਤੀ ਕਰਨੀ ਹੈ ਕਾਮਰੇਡ ਸੁਰਿੰਦਰ ਢੰਡੀਆ ਨੂੰ ਕਿ ਉਹ ਆਪਣੀ ਗੱਲ ਕਹਿਣ। ਉਸ ਤੋਂ ਬਾਅਦ ਸਾਡੇ ਕੋਲੇ ਕਾਕਾ ਕੰਬੋਜ ਜੀ ਉਹ ਆਏ ਆ, ਉਸ ਤੋਂ ਬਾਅਦ ਉਹ ਆਪਣੇ ਤਿਆਰ ਰਹਿਣ।
ਸਾਥੀਓ, ਮੈਂ ਕੋਈ ਭਾਸ਼ਣ ਆਪਾਂ ਨਹੀਂ ਕਰਨਾ, ਆਪਾਂ ਇੱਕ ਸੰਘਰਸ਼ ਦੇ ਮੈਦਾਨ ਵਿੱਚ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ, ਜੇ ਆਪਾਂ ਲੰਮੀ ਲੜਾਈ ਲੜਨੀ ਹੈ, ਧਿਆਨ ਦੇ ਕੇ ਜੀ, ਮੇਰੀ ਗੱਲ ਸੁਣੋ ਧਿਆਨ ਨਾਲ। ਜੇ ਆਪਾਂ ਲੰਮੀ ਲੜਾਈ ਲੜਨੀ ਹੈ, ਕਿਉਂਕਿ ਸਰਕਾਰ ਨਾਲ ਮੱਥਾ ਹੈ ਆਪਣਾ। ਜਦੋਂ ਸਰਕਾਰ ਨਾਲ ਮੱਥਾ ਹੋਵੇ ਤੇ ਫਿਰ ਬਿਲਕੁਲ ਜਥੇਬੰਦ ਢੰਗ ਦੇ ਨਾਲ ਆ ਜਿਹੜੀ ਵਾਪਰੀ ਹੈ ਘਟਨਾ, ਇਹ ਤੋਂ ਬਾਅਦ ਨਾ ਵਾਪਰੇ, ਕਿਉਂਕਿ ਉਹ ਇਹ ਸਾਰਾ ਕੁਝ ਹਿੰਸਕ ਕਰਨਾ ਚਾਹੁੰਦੇ ਨੇ। ਉਹ ਮਾੜਾ ਹਿੰਸਕ ਕਰਨਾ ਚਾਹੁੰਦੇ ਨੇ, ਪਰ ਅਸੀਂ ਬਚਾਅ ਕਰਨਾ ਹੈ, ਕਿਉਂਕਿ ਅਸੀਂ ਲੰਮਾ ਸਮਾਂ ਇਹ ਲੜਾਈ ਲੜਨੀ ਹੈ। ਕੋਈ ਮਾੜੀ ਕਿਸੇ ਨੇ ਦਾਰੂ ਪੀਤੀ ਹੈ, ਨਸ਼ਾ ਕੀਤਾ ਹੈ, ਉਹ ਅੜੀ ਕਰਦਾ, ਉਹਨੂੰ ਲੰਘ ਜਾਣ ਦਿਓ। ਇੱਕ ਅੱਧੇ ਨਾਲ ਕੋਈ ਫਰਕ ਨਹੀਂ ਪੈਣਾ। ਇਹ ਪੂਰੇ ਪੰਜਾਬ 'ਚ ਮੈਸੇਜ ਜਾ ਰਿਹਾ ਹੈ। ਆ ਐਂਬੂਲੈਂਸ ਆ ਰਹੀ ਹੈ, ਇਹਨੂੰ ਸਾਈਡ ਤੇ ਕਰੀਏ।
ਗੱਡੀ ਵਾਲਾ ਇੱਥੇ ਖੜਾ ਹੀ
ਆ ਨਰਿੰਦਰ, ਜਿਹੜਾ ਅਸਲ ਮਕਸਦ ਹੈ, ਜਿਹੜੀ ਸਾਡੀ ਅਸਲ ਲੜਾਈ ਹੈ, ਉਹਦੇ ਤੋਂ ਅਸੀਂ ਖੁੰਝ ਜਾ। ਇਸ ਵਾਸਤੇ ਕੋਈ ਇਹ ਘੰਟਾ ਜਾਂ 2 ਘੰਟੇ ਦਾ ਨਹੀਂ ਹੈ। ਆ ਸੁਣਿਆ ਉਧਰ ਕੋਈ ਗੋਲੀ ਚੱਲ।
ਸਾਈਡ, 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 ਸਾਈਡ ਹੋ ਜਾਓ। ਆ ਮੋਟਰਸਾਈਕਲ ਕਰੋ ਵੀ ਫਟਾਫਟ। ਕਿੱਥੇ, ਕਿੱਥੇ? ਤੂੰ ਤਾਂ ਕਾਰ ਨਾਲ ਵੀ ਜ਼ਿਆਦਾ ਟਾਈਮ ਲਾਤਾ ਜੀ।
ਗੱਲ ਕਾਰ ਸੌਖੀ।
ਇਹ ਸਾਡਾ ਇਹ ਜਿਹੜਾ ਸਾਡਾ ਧਰਨਾ ਹੈ, ਇਹ ਲੋਕਤੰਤਰ ਨੂੰ ਬਚਾਉਣ ਖਾਤਰ ਲੱਗਿਆ ਹੈ। ਜੇ ਅਸੀਂ ਲੜ ਪਏ ਕਿਸੇ ਨਾਲ, ਫਿਰ ਸਾਡਾ ਕਿਤੇ ਬੰਨੇ ਨਹੀਂ ਲੱਗਣਾ। ਸੋ ਇਸ ਵਾਸਤੇ ਕੋਈ ਡਰ ਨਹੀਂ, 2, 4, 10 ਲੰਘ ਜਾਣ, ਕੋਈ ਹਰਜ ਨਹੀਂ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ। ਇਹ ਬੈਠਣਾ ਹੀ ਬੜੀ ਵੱਡੀ ਗੱਲ ਹੈ। ਇਹ ਸਾਡਾ ਮੈਸੇਜ ਜਾ ਰਿਹਾ ਹੈ। ਇੱਥੋਂ ਦਾ ਜਿਹੜਾ ਗੋਲਡੀ ਐਮਐਲਏ ਹੈ, ਜਿਹੜਾ ਪੰਜਾਬ ਦੀ ਸਰਕਾਰ ਹੈ, ਜਿਹੜਾ ਇੱਥੋਂ ਦਾ ਐਸਡੀਐਮ, ਡੀਸੀ, ਐਸਐਸਪੀ, ਉਹਨਾਂ ਦੇ ਨੱਕ 'ਚ ਦਮ ਹੈ, ਤੁਸੀਂ ਕੀਤੀ ਬੈਠੇ ਹੋ। ਇਹ ਮਤ ਸੋਚੋ ਘੱਲਣਗੇ ਵਾਰ-ਵਾਰ ਇਦਾਂ ਦਾ ਵੀ ਇਹਨੂੰ ਹਿੰਸਕ ਕਰੀਏ ਤੇ ਹਿੰਸਕ ਵੀ।